ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? ਆਏ ਹੋ ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੇ ਦੁੱਖ ਦੂਰ ਕਰਨ, ਚਿੰਤਾਵਾਂ ਦੂਰ ਕਰਨ। ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਪਹਿਲਾਂ ਤਾਂ ਬਾਬਾ ਜੀ ਵਾਸਤੇ ਦੇਗ, because ਅੱਜ ਕੱਲ੍ਹ ਨੂੰ ਹਸਬੈਂਡ ਨੇ ਜਾਣਾ ਏ ਤੇ ਅੱਜ ਆਪਾਂ ਘਰੇ ਹੀ ਦੇਗ ਬਣਾ ਕੇ ਬਾਬਾ ਜੀ ਨੂੰ ਮੱਥਾ ਟੇਕਦੇ, ਸੁੱਖ ਸ਼ਾਂਤੀ ਨਾਲ ਪਹੁੰਚ ਜਾਣਗੇ। ਤੇ ਪਹਿਲਾਂ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਜੇ ਅਗਰ ਤੁਸੀਂ ਮੇਰੇ ਵੀਡੀਓ ਤੇ ਨਵੇਂ ਵਿਜ਼ਿਟ ਕਰਦੇ ਹੋ ਤਾਂ ਪਲੀਜ਼ ਮੇਰੇ ਵੀਡੀਓ ਨੂੰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ, ਕਮੈਂਟ ਕਰਕੇ ਵੀਡੀਓ ਕਿਵੇਂ ਦੀ ਬਣੀ। ਤੇ ਆਪਾਂ ਨੇ ਆਟੇ ਦੀ ਦੇਗ ਬਣਾਈ ਸੀ, ਕਿਉਂਕਿ ਦੇਗ ਤਾਂ ਆਟੇ ਦੀ ਹੀ ਹੁੰਦੀ ਹੈ ਨਾ, ਕਈ ਲੋਕੀ ਸੂਜੀ ਵਗੈਰਾ ਦੀ ਵੀ ਬਣਾ ਲੈਂਦੇ ਆ, ਤੇ ਆਪਾਂ ਸਿੰਪਲੀ ਆਟੇ ਦੀ ਬਣਾਈ ਸੀਗੀ। ਤੇ ਇੱਧਰ ਆਪਾਂ ਨੇ ਥੋੜ੍ਹਾ ਜਿਹਾ ਹੀ ਬਣਾਈ ਸੀ, ਕਿਉਂਕਿ ਫਿਰ ਜ਼ਿਆਦਾ ਜਣੇ ਹੈ ਨਹੀਂਗੇ, ਹੈ ਨਾ, ਤੇ ਤੁਹਾਨੂੰ ਪਤਾ ਹੀ ਹੈ ਮੇਰਾ। ਤੇ ਹੋਰ ਤੁਸੀਂ ਦੱਸੋ ਕਿੱਦਾਂ ਹੋ, ਠੀਕ ਹੋ? ਤੇ ਆਫਟਰ ਆਪਾਂ ਜਾਵਾਂਗੇ ਬਠਿੰਡੇ। ਤੇ ਦੇਗ ਬਣਾ ਕੇ ਮੱਥਾ ਟੇਕਣਾ ਵੀ ਜ਼ਰੂਰੀ, because ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ, ਪਰਦੇਸਾਂ 'ਚ ਜਾਣਾ ਹੋਵੇ ਜਦੋਂ ਤੇ ਬਹੁਤ ਔਖਾ ਹੁੰਦਾ ਗਾ। ਆਪਾਂ ਇਹੀ ਸੋਚਦੇ ਸੁੱਖ ਸ਼ਾਂਤੀ ਨਾਲ ਪਹੁੰਚ ਜਾਈਏ, ਹੈ ਨਾ, ਤੇ ਕਿਉਂਕਿ ਨਾ ਡਰ ਲੱਗਦਾ, ਇੰਨੇ ਹਾਦਸੇ ਹੁੰਦੇ ਆ। ਤੇ ਇੱਧਰ ਆਪਣੀ ਦੇਗ ਰੈਡੀ ਹੋ ਗਈ, because ਕਿਉਂਕਿ ਮੈਂ ਨਾ ਆਪਣੇ ਆਪ ਨੂੰ ਦੇਗ ਬਣਾਉਂਦੀ ਨੇ ਸ਼ੋਅ ਨਹੀਂ ਕੀਤਾ। ਵਾਹਿਗੁਰੂ ਇਹ ਲੇਖੇ ਲਾਉਣ, ਪ੍ਰਵਾਨ ਕਰਨ। ਤੇ ਉਹ ਸੀਗੀ ਦੇਗ ਆਪਣੀ ਰੈਡੀ ਹੋ ਗਈ ਹੈ ਹੁਣ। ਹੁਣ ਮੈਂ ਥੋੜ੍ਹਾ ਚਿਰ ਇਹਨੂੰ ਉਹ ਕਰੂੰਗੀ ਤੇ ਇਹਦੇ ਵਿੱਚ ਹੀ ਪੈਨ 'ਚ ਹੀ ਰਹਿਣ ਦੂੰਗੀ। ਬਹੁਤ ਸੋਹਣੀ ਬਣਦੀ ਹੈ ਨਾ, ਜੇ ਆਪਾਂ ਕੋਈ ਚੀਜ਼ ਆਪਾਂ ਉਹਦੇ ਨਾਲ ਬਣਾਈਏ ਨਾ, ਦਿਲ ਨਾਲ। ਤੇ ਹੁਣ ਆਪਾਂ ਸ਼ਾਮ ਨੂੰ ਜਾਂਦੇ ਬਠਿੰਡੇ, ਥੋੜ੍ਹਾ ਸਮਾਨ ਲੈਣਾ ਸੀ, ਕੁਛ ਘਰ ਦਾ ਲੈਣਾ ਸੀ, ਕੁਛ ਊਂ ਵੀ ਚੱਲ ਵੀ ਤੁਰ ਫੇਰ ਆਵਾਂਗੇ, ਹੈ ਨਾ। ਹੁਣ ਟਾਈਮ ਸਪੈਂਡ ਕੀਤਾ, ਫਿਰ ਪਤਾ ਨਹੀਂ 2 ਮਹੀਨਿਆਂ ਨੂੰ ਮੈਂ ਵਾਪਸ ਜਾਊਂਗੀ, ਤਿੰਨਾਂ ਨੂੰ ਜਾਊਂਗੀ। ਤੇ ਵੀਡੀਓ ਪੂਰੀ ਵਾਚ ਕਰਿਆ ਕਰੋ ਤੁਸੀਂ, ਕਿਵੇਂ ਦੀ ਲੱਗਦੀ ਸ਼ੇਅਰ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਪਹੁੰਚ ਗਏ ਡੀ ਮਾਰਟ ਬਠਿੰਡੇ। ਅਸੀਂ ਕਿਤੇ ਹੋਰ ਤੇ ਜਾਂਦੇ ਨਹੀਂ, ਮੋਲ ਮੂਲ ਕਿਤੇ ਭਲਾ ਚਲੇ ਜਾਈਏ, because ਤਕਰੀਬਨ ਮੰਡੀ 'ਚ ਹੀ ਸਾਰਾ ਸਮਾਨ ਮਿਲ ਜਾਂਦਾ। ਤੇ ਇੱਥੇ ਆਪਾਂ ਗੱਡੀ ਪਾਰਕ ਕਰਕੇ ਐਂਟਰੀ ਗੇਟ 'ਤੇ ਗਏ ਸੀ। ਐਂਟਰੀ ਗੇਟ 'ਤੇ ਗਏ, ਮੈਨੂੰ ਤਾਂ ਇੱਥੇ ਪਤਾ ਨਹੀਂ ਸੀ ਵੀ ਬੈਗ ਲੋਕ ਕਰਦੇ ਆ। ਮੈਂ ਗਈ ਤੇ ਉਹ ਮੇਰੀ ਸਕੈਨ ਕਰਕੇ ਕਹਿੰਦੇ ਪਹਿਲਾਂ ਬੈਗ ਲੋਕ ਕਰਾ ਕੇ ਲਿਆਓ ਤੁਸੀਂ।
ਤੇ ਭਲਾ ਪੁੱਛਣ ਵਾਲਾ ਹੋਵੇ, ਜੇ ਬੈਗ ਲੌਕ ਕਰ ਲਿਆ ਸੀ, ਵਿੱਚ ਸਮਾਨ ਕਿਵੇਂ, ਜਿਵੇਂ ਪੈਸੇ ਵਗੈਰਾ ਕੱਢਣੇ, ਕਿਵੇਂ ਕੱਢਾਂਗੇ? ਤੇ ਵੈਸੇ ਤਾਂ ਚੀਜ਼ਾਂ ਤੇ ਸਾਰੀਆਂ ਹੀ ਸੀਗੀਆਂ ਇੱਥੇ, ਗਰੋਸਰੀ ਦਾ ਸਮਾਨ ਸੀ, ਭਾਂਡੇ ਵਗੈਰਾ ਸਾਰੇ, ਕੱਪੜੇ ਵਗੈਰਾ ਹਨਾ, ਸ਼ੂਜ਼ ਵਗੈਰਾ। ਤੇ ਆਪਾਂ ਨਾ ਜ਼ਿਆਦਾ ਸਮਾਨ ਖਰੀਦਿਆ ਨਾ ਥੋੜ੍ਹਾ। ਤੁਹਾਨੂੰ ਪਤਾ ਹੀ ਆਪਾਂ ਲੇਡੀ ਜਿੱਥੇ ਇੱਕ ਵਾਰੀ ਵੜ ਜਾਈਏ ਤੇ ਆਪਣੀ ਆਦਤ ਹੁੰਦੀ ਹਨਾ ਵੀ ਆਪਾਂ ਜਿਹੜੀ ਚੀਜ਼ ਆਪਾਂ ਨੂੰ ਲਾਈਕ ਵੀ ਪਸੰਦ ਆਵੇ, ਮੀਨਜ਼ ਹਨਾ, ਆਪਾਂ ਲਾਈਕ ਕਰਦੀਆਂ ਹੋਈਏ, ਉਹ ਚੀਜ਼ ਆਪਾਂ ਖਰੀਦਣੀ ਹੁੰਦੀ ਆ। ਤੇ ਬਹੁਤ ਸੋਹਣਾ ਸਮਾਨ ਸੀਗਾ, ਉਂਝ ਵੀ ਸਸਤਾ ਮਿਲ ਗਿਆ ਵੀ ਜ਼ਿਆਦਾ ਕੋਸਟਲੀ ਨਹੀਂ ਗਾ, ਠੀਕ ਠੀਕ ਹੈ। ਤੇ ਅਗਰ ਤੁਸੀਂ ਵੀ ਜੇ ਇੱਥੇ ਆਉਂਦੇ ਤਾਂ ਵੀ ਠੀਕ ਆ, ਅਗਰ ਨਹੀਂ ਆਏ ਤਾਂ ਇੱਕ ਵਾਰੀ ਜ਼ਰੂਰ ਆ ਕੇ ਦੇਖਿਓ ਤੁਸੀਂ। ਤੇ ਇਸ ਤਰ੍ਹਾਂ ਹੀ ਆ ਹਨਾ। ਮੈਂ ਕਿਹਾ ਚੱਲ ਜਾ ਆਉਂਦੇ ਨਾ because ਕਿਉਂਕਿ ਹੁਣ ਆਪਾਂ ਅੱਜ ਕੱਲ੍ਹ ਨੂੰ ਇਹਨਾਂ ਨੇ ਚੱਲ ਜਾਣਾ ਤੇ ਫਿਰ ਪਤਾ ਨਹੀਂ ਮੈਂ 2 ਮਹੀਨੇ ਆਫਟਰ ਜਾਊਂਗੀ, ਤਿੰਨ ਜਾਊਂਗੀ, ਕਦੋਂ ਜਾਊਂਗੀ। ਤੇ ਫਿਰ ਐਂ ਨਾ ਥੋੜ੍ਹਾ ਟਾਈਮ ਸਪੈਂਡ ਹੋ ਜਾਂਦਾ ਹਸਬੈਂਡ ਵਾਈਫ ਦਾ, ਨਾਲੇ ਫਿਰ ਮੈਂ ਬਾਅਦ 'ਚ ਇਕੱਲੀ ਹੋਈ ਰਹਿ ਜਾਂਦੀ, ਸਾਨੂੰ ਕਿਤੇ ਲੈ।